ਇੱਕ ਵਾਰ ਦੀ ਗੱਲ ਆ ਦੋਸਤੋ ਕਿ ਇੱਕ ਵਾਰ ਨਾ ਮਿਸਤਰੀ ਤੇ ਲੇਬਰ ਵਾਲੇ ਦੀ ਆਪਸ 'ਚ ਬਹਿਸ ਹੋ ਜਾਂਦੀ ਆ। ਮਿਸਤਰੀ ਜਸਪਾਲ ਸਿੰਘ, ਜਿਸ ਦਾ ਨਾਮ ਪਾਲੀ, ਤੇ ਉੱਧਰੋਂ ਲੇਬਰ ਵਾਲਾ ਜਿਹੜਾ ਪੱਕਾ ਨਾਮ ਉਹਦਾ ਜਸਪ੍ਰੀਤ ਹੁੰਦਾ, ਉਹ ਵੈਸੇ ਉਹਨੂੰ ਲਵੀ ਕਹਿੰਦੇ ਆ ਪਿੰਡ 'ਚ। ਉਹਨਾਂ ਦੋਨਾਂ ਦੀ ਆਪਸ 'ਚ ਬਹਿਸ ਹੋ ਜਾਂਦੀ ਹੈ। ਲਵੀ ਕਹਿਣ ਲੱਗਦਾ, ਕਹਿੰਦਾ ਵੀ ਅਸੀਂ, ਕਹਿੰਦਾ, ਇੰਨਾ ਕੰਮ ਕਰਦੇ ਹਾਂ, ਕਹਿੰਦਾ ਸਾਰਾ ਦਿਨ, ਕਹਿੰਦਾ ਇੱਟਾਂ ਢੋਂਦੇ ਹਾਂ, ਸੀਮਿੰਟ ਫੜਾਉਂਦੇ ਹਾਂ, ਕਹਿੰਦਾ ਤੁਸੀਂ, ਕਹਿੰਦਾ ਪੈੜ 'ਤੇ ਖੜ੍ਹੇ ਖੜ੍ਹੇ, ਕਹਿੰਦਾ ਵੀ ਰੋਅਬ ਮਾਰੀ ਜਾਂਦੇ ਹੋ, ਕਹਿੰਦਾ ਕੰਮ ਸਾਰਾ ਬੋਝ ਭਾਰ ਦਾ ਅਸੀਂ ਕਰਦੇ ਹਾਂ, ਅਤੇ ਕਹਿੰਦਾ ਲੋਕ ਜਿਹੜੇ ਉਹ ਮਿਹਨਤ, ਕਹਿੰਦਾ ਵੀ ਦਿਹਾੜੀ ਵੱਧ ਤੁਹਾਨੂੰ ਦੇਈ ਜਾਂਦੇ ਆ। ਤਾਂ ਮਿਸਤਰੀ ਜਿਹੜਾ ਪਾਲੀ ਕਹਿਣ ਲੱਗਿਆ, ਕਹਿੰਦਾ ਵੀ ਸਾਡੇ 'ਚ ਗੁਣ ਆ ਵੀ ਇਸ ਕਰਕੇ ਕਹਿੰਦਾ ਵੀ ਸਾਨੂੰ ਲੋਕ ਵੱਧ ਦਿਹਾੜੀ ਦਿੰਦੇ ਆ। ਕਹਿੰਦਾ ਕੀ ਗੁਣ ਆ? ਇੱਟਾਂ ਚਣਾਈ ਕਰਦੇ ਹੋ, ਕਹਿੰਦਾ ਮੈਂ ਕਰ ਲੂੰਗਾ, ਪਲਸਤਰ ਕਰਦੇ ਹੋ, ਮੈਂ ਕਰ ਲੂੰਗਾ, ਅਤੇ ਹੋਰ ਕੀ ਕਰਦੇ ਹੋ, ਕਹਿੰਦਾ ਤੁਸੀਂ ਫਰਸ਼ ਪਾਉਂਦੇ ਹੋ, ਮੈਂ ਪਾ ਲੂੰਗਾ। ਫੇਰ ਮਿਸਤਰੀ ਨੇ ਫੇਰ ਕਿਹਾ, ਕਹਿੰਦਾ ਨਹੀਂ ਵੀ ਤੂੰ ਲੇਬਰ ਵਾਲਾ, ਅਤੇ ਕਹਿੰਦਾ ਅਸੀਂ ਮਿਸਤਰੀ ਮਿਸਤਰੀ ਹੁੰਦਾ ਵੀ ਸਾਡੇ 'ਚ ਗੁਣ ਆ ਜੇ ਤਾਂ ਕਰਕੇ ਕਹਿੰਦਾ ਵੀ ਲੋਕ ਸਾਨੂੰ ਮਿਸਤਰੀ ਕਹਿੰਦੇ ਆ। ਤਾਂ ਕੀ ਹੁੰਦਾ, ਉਹ ਮੰਨਦਾ ਨਹੀਂ। ਉਹ ਆਪਸ 'ਚ ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਇਕੱਠੇ ਕਰ ਲੈਂਦਾ, ਜਿਵੇਂ ਗੱਗੂ ਨੂੰ, ਦੀਪੂ ਨੂੰ, ਸਾਰੇ ਜਿਹੜੇ ਉਹਦੇ ਨਾਲ ਦੇ ਲੇਬਰ ਵਾਲੇ ਹੁੰਦੇ ਆ, ਰਵੀ ਹੋ ਗਿਆ, ਅਤੇ ਸਭ ਨੂੰ ਕਹਿ ਦਿੰਦਾ ਵੀ ਆਪਾਂ ਕੇਸ ਕਰਦੇ ਇਹਨਾਂ 'ਤੇ, ਵੀ ਆਪਾਂ ਜ਼ਰੂਰ ਜਿੱਤਾਂਗੇ, ਵੀ ਆਪਾਂ ਕੰਮ ਜ਼ਿਆਦਾ ਕਰਦੇ ਹਾਂ ਅਤੇ ਆਪਣੇ ਪੈਸੇ ਜ਼ਿਆਦਾ ਹੋਣੇ ਚਾਹੀਦੇ ਆ। ਤਾਂ ਹੌਲੀ ਹੌਲੀ ਕੀ ਕਰਦੇ ਆ ਉਹ ਬੰਦੇ, ਜਿਵੇਂ ਦੋ ਹੋ ਗਏ, ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਦਸ, ਅਸੀਂ ਵੱਧਦੇ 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 ਮਤਲਬ ਵੀ ਉਹਨਾਂ ਨਾਲ ਬੰਦੇ ਜੁੜੀ ਗਏ। ਜਿਨ੍ਹਾਂ ਨੂੰ ਵੀ ਇਹ ਕਿਹਾ ਕਰਨਾ ਹਰੇਕ ਮੰਨ ਜਿਆ ਕਰੇ, ਕਹਿੰਦਾ ਵੀ ਹਾਂ ਯਾਰ ਆਪਣੀ ਦਿਹਾੜੀ ਕਹਿੰਦਾ ਜ਼ਿਆਦਾ ਹੋਣੀ ਚਾਹੀਦੀ ਆ ਮਿਸਤਰੀਆਂ ਨਾਲੋਂ, ਵੀ ਆਪਾਂ ਕੰਮ ਜ਼ਿਆਦਾ ਕਰਦੇ ਹਾਂ। ਤਾਂ ਇਹਨਾਂ ਦੇ ਬੰਦੇ ਮਤਲਬ ਵੀ ਕਾਫੀ ਜੁੜ ਗਏ। ਇਹਨਾਂ ਨੇ ਕੋਰਟ 'ਚ ਕੇਸ ਪਾਤਾ ਇੱਕ। ਕੋਰਟ ਕੇਸ ਪਾਇਆ ਹੋਇਆ ਤਾਂ ਜਿਹੜਾ ਮਤਲਬ ਇਹਨਾਂ ਨੇ ਵਕੀਲ ਕਰਿਆ ਸੀ ਉਹਨੇ ਵੀ ਸਮਝਾਇਆ, ਵਿਸਾਖੀ ਨੇ, ਵਕੀਲ ਨੇ ਸਮਝਾਇਆ ਇਹਨਾਂ ਨੂੰ, ਬੂਟੇ ਨੇ, ਵੀ ਭਾਈ ਤੁਸੀਂ ਜਿੱਤ ਨਹੀਂ ਸਕਦੇ, ਵੀ ਰਹਿਣ ਦਿਓ। ਉਹ ਕਹਿੰਦੇ ਲੈ ਯਾਰ ਤੁਹਾਨੂੰ ਕੀ ਪਤਾ, ਕਹਿੰਦੇ ਵੀ ਅਸੀਂ ਕੰਮ ਜ਼ਿਆਦਾ ਕਰਦੇ ਹਾਂ, ਅਸੀਂ ਤਾਂ ਜਿੱਤਾਂਗੇ ਜਿੱਤਾਂਗੇ। ਚੱਲ ਮੰਨੇ ਨਹੀਂ, ਇਹਨਾਂ ਨੇ ਕੋਰਟ 'ਚ ਕੇਸ ਕਰਤਾ ਅਤੇ ਕੋਰਟ 'ਚ ਕੇਸ ਕਰਤਾ ਅਤੇ ਮਤਲਬ ਪੇਸ਼ੀਆਂ ਪਈ ਗਈਆਂ ਪਈ ਗਈਆਂ, ਜਾਈ ਗਏ। ਇੱਕ ਦਿਨ ਜਦੋਂ ਮਤਲਬ ਇਹਨਾਂ ਨੂੰ ਜੱਜ ਨੇ ਬੁਲਾਇਆ ਤਾਂ ਇਹ ਇਕੱਠੇ ਹੋ ਗਏ। ਇਕੱਠੇ ਹੋ ਕੇ ਇੱਕ ਪੂਰੀ ਬੱਸ ਭਰ ਗਈ ਇਹਨਾਂ ਦੀ, ਲੇਬਰ ਵਾਲਿਆਂ ਦੀ, ਬੰਦਿਆਂ ਦੀ ਪੂਰੀ ਬੱਸ ਭਰ ਕੇ ਗਈ ਇਹ, ਅਤੇ ਕੋਰਟ ਦੇ ਬਾਹਰ ਇੰਨਾ ਇਕੱਠ ਹੋ ਗਿਆ ਕਿ ਸਾਰੇ ਲੇਬਰ ਵਾਲੇ ਇਕੱਠੇ ਹੋ ਗਏ ਉੱਥੇ।
ਜਦੋਂ ਜੱਜ ਨੇ ਅੰਦਰ ਬੁਲਾਇਆ, ਜੱਜ ਅੰਦਰ ਬੈਠਾ ਸੀ, ਤਾਂ ਜੱਜ ਨੇ ਅੰਦਰ ਬੁਲਾਇਆ। ਜੱਜ ਨੇ ਕਿਹਾ ਵੀ ਬਾਕੀ ਬੰਦੇ ਬਾਹਰ ਬਹਿ ਜਾਓ, ਸਿਰਫ ਮੇਨ ਮੇਨ ਬੰਦੇ ਉਹਨਾਂ ਨੇ ਅੰਦਰ ਬੁਲਾ ਲਏ। ਜਦੋਂ ਮੇਨ ਮੇਨ ਬੰਦੇ ਅੰਦਰ ਬੁਲਾਏ ਤਾਂ ਜਿਹੜਾ ਮਿਸਤਰੀ ਸੀਗਾ, ਇੱਕ ਸਾਈਡ ਮਿਸਤਰੀ ਨੂੰ ਬਿਠਾ ਲਿਆ ਤੇ ਇੱਕ ਸਾਈਡ ਲੇਬਰ ਵਾਲੇ ਨੂੰ ਬਿਠਾ ਲਿਆ। ਬਿਠਾ ਕੇ ਪੁੱਛਣ ਲੱਗੇ ਵੀ ਹਾਂ ਭਾਈ ਦੱਸੋ ਤੁਹਾਡੀ ਕੀ ਪ੍ਰੋਬਲਮ ਕੀ ਆ, ਤੁਹਾਨੂੰ ਕੀ ਤੁਹਾਡਾ ਕੇਸ ਕੀ ਆ? ਤਾਂ ਲੇਬਰ ਵਾਲਾ ਬੋਲ ਪਿਆ, ਕਹਿੰਦਾ ਦੇਖੋ ਜੀ, ਅਸੀਂ ਕਹਿੰਦਾ ਸਵੇਰ ਤੋਂ ਲੱਗ ਜਾਂਦੇ ਹਾਂ, ਵੀ ਪਹਿਲਾਂ ਅਸੀਂ ਰੇਤਾ ਨਾਪਦੇ ਹਾਂ ਤਾਸਲੇ ਗਿਣ ਕੇ, ਫਿਰ ਕਹਿੰਦਾ ਅਸੀਂ ਪੰਜਾਹ ਕਿੱਲੋ ਦੀ ਸੀਮਿੰਟ ਦੀ ਬੋਰੀ ਚੱਕਦੇ ਹਾਂ, ਐ ਨਹੀਂ ਪਤਾ ਕਹਿੰਦਾ ਇੱਕ ਮੰਜ਼ਿਲ 'ਤੇ ਚੜ੍ਹਾਉਣੀ ਪਵੇ, ਐ ਨਹੀਂ ਪਤਾ ਦੋ ਮੰਜ਼ਿਲ 'ਤੇ, ਤਿੰਨ ਮੰਜ਼ਿਲ 'ਤੇ ਵੀ ਕਹਿੰਦਾ ਸੀਮਿੰਟ ਦੀ ਬੋਰੀ ਸਾਨੂੰ ਸਿਰ 'ਤੇ ਚੱਕ ਕੇ ਚੜ੍ਹਾਉਣੀ ਪੈਂਦੀ ਆ। ਅਤੇ ਕਹਿੰਦਾ ਫਿਰ ਕਹਿੰਦਾ ਸੀਮਿੰਟ ਉਸ ਵਿੱਚ ਰਲਾ ਕੇ ਕਹੀਆਂ ਨਾਲ ਰਲਾਉਂਦੇ ਹਾਂ, ਫਿਰ ਕਹਿੰਦਾ ਛਾਣਦੇ ਹਾਂ ਉਹਨੂੰ, ਛਾਣਨ ਤੋਂ ਬਾਅਦ ਫਿਰ ਪਾਣੀ ਪਾ ਕੇ ਮਸਾਲਾ ਤਿਆਰ ਹੋ ਜਾਂਦਾ, ਫਿਰ ਕਹਿੰਦਾ ਮਿਸਤਰੀਆਂ ਨੂੰ ਫੜਾਉਂਦੇ ਹਾਂ। ਜਦੋਂ ਮਿਸਤਰੀਆਂ ਨੂੰ ਫੜਾਉਂਦੇ ਹਾਂ ਤਾਂ ਇਹ ਖੜ੍ਹੇ ਥਾਂਵੇਂ ਆਰਡਰ ਮਾਰੀ ਜਾਂਦੇ ਆ, ਕਦੇ ਸੁੱਕਾ ਮਸਾਲਾ ਲਿਆਓ, ਕਦੇ ਗਿੱਲਾ ਮਸਾਲਾ ਲਿਆ, ਕਦੇ ਇੱਟਾਂ ਲਿਆ, ਕਦੇ ਡੇਲੀ ਲਿਆ। ਕਹਿੰਦਾ ਵੀ ਸਾਡੀ ਸਾਰਾ ਦਿਨ ਜੀ ਕਹਿੰਦਾ ਐਵੇਂ ਮਤਲਬ ਭੱਜ ਦੌੜ ਰਹਿੰਦੀ ਹੈ, ਇਹ ਥਾਂ ਖੜ੍ਹੇ ਕਹਿੰਦਾ ਤੁਹਾਡੇ 'ਤੇ ਆਰਡਰ ਚਲਾਈ ਜਾਂਦੇ, ਵੀ ਅਸੀਂ ਇੰਨਾ ਕੰਮ ਕਰਦੇ ਹਾਂ ਵੀ ਸਾਡੀ ਦਿਹਾੜੀ ਘੱਟ ਕਿਉਂ ਆ ਅਤੇ ਇਹਨਾਂ ਦੀ ਵੱਧ ਕਿਉਂ ਆ? ਤਾਂ ਜੱਜ ਨੇ ਵੀ ਉਹਨੂੰ ਕਹਿ ਤਾ, ਕਹਿੰਦਾ ਵੀ ਇਹਨਾਂ 'ਚ ਕਹਿੰਦਾ ਕੋਈ ਕਲਾ, ਕੋਈ ਗੁਣ ਆ ਇਹਨਾਂ 'ਚ, ਵੀ ਇਸ ਕਰਕੇ ਵੀ ਇਹਨਾਂ ਦੀ ਦਿਹਾੜੀ ਕੀ ਆ, ਵੱਧ ਆ। ਕਹਿੰਦਾ ਨਹੀਂ ਜੀ, ਕਹਿੰਦਾ ਜਿਹੜਾ ਕੰਮ ਇਹ ਕਰਦੇ ਆ ਕਹਿੰਦਾ ਮੈਂ ਕਰੂੰਗਾ, ਚਣਾਈ ਇਹ ਲਾਉਂਦੇ ਆ ਕਹਿੰਦਾ ਮੈਂ ਚਣਾਈ ਲਾਊਂ, ਪਲਸਤਰ ਇਹ ਕਰਦੇ ਆ ਪਲਸਤਰ ਮੈਂ ਕਰ ਦੂੰ, ਫਰਸ਼ ਮੈਂ ਪਾ ਦੂੰ ਕਹਿੰਦਾ। ਤਾਂ ਜੱਜ ਕਹਿਣ ਲੱਗਿਆ, ਫਿਰ ਜੱਜ ਨੇ ਕਿਹਾ ਵੀ ਨਹੀਂ, ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਕਹਿੰਦਾ ਇਹਨਾਂ 'ਚ ਕੋਈ ਗੁਣ ਆ, ਇਸ ਕਰਕੇ ਕਹਿੰਦਾ ਇਹਨਾਂ ਦੀ ਦਿਹਾੜੀ ਵੀ ਵੱਧ ਆ। ਕਹਿੰਦਾ ਕੀ ਗੁਣ ਆ ਜੀ? ਕਹਿੰਦਾ ਦਿਖਾਓ ਫਿਰ ਇਹਨਾਂ 'ਚ ਕੀ ਗੁਣ ਆ। ਤਾਂ ਜੱਜ ਨੇ ਕੀ ਕਰਿਆ, ਦੋ ਅੰਡੇ ਮੰਗਾ ਲਏ। ਦੋ ਅੰਡੇ ਮੰਗਾਏ ਐਵੇਂ ਮਤਲਬ ਦੋ ਅੰਡੇ ਮੰਗਾ ਕੇ ਅਤੇ ਉਹਨੇ ਕਿਹਾ ਉਹਨੂੰ ਲੇਬਰ ਵਾਲੇ ਨੂੰ ਕਹਿ ਤਾ, ਕਹਿੰਦਾ ਵੀ ਇਹ ਦੋ ਅੰਡੇ ਆ, ਇਹਨਾਂ ਨੂੰ ਕਹਿੰਦਾ ਵੀ ਅੰਡੇ 'ਤੇ ਅੰਡਾ ਖੜ੍ਹਾ ਕੇ ਦਿਖਾ। ਲੇਬਰ ਵਾਲੇ ਨੇ ਬੜੀ ਕੋਸ਼ਿਸ਼ ਕਰੀ ਐਵੇਂ ਖੜ੍ਹਾਉਣ ਦੀ, ਪਰ ਨਹੀਂ, ਬੜੀ ਕੋਸ਼ਿਸ਼ ਕਰੀ ਪਰ ਨਹੀਂ, ਅੰਡੇ 'ਤੇ ਅੰਡਾ ਨਹੀਂ ਖੜ੍ਹਿਆ। ਫੇਰ ਆ ਗਈ ਮਿਸਤਰੀ ਦੀ ਵਾਰੀ। ਤਾਂ ਜਦੋਂ ਜੱਜ ਨੇ ਕਿਹਾ ਵੀ ਹਾਂ ਵੀ ਤੂੰ ਖੜ੍ਹਾ, ਤਾਂ ਉਹਨੂੰ ਲੇਬਰ ਵਾਲੇ ਨੂੰ ਪਤਾ ਸੀ ਵੀ ਖੜ੍ਹਨੇ ਤਾਂ ਇਹ ਤੋਂ ਵੀ ਨਹੀਂ। ਜੱਜ ਕਹਿਣ ਲੱਗਾ ਵੀ ਜੇ ਕਹਿੰਦਾ ਇਹਨੇ ਅੰਡੇ 'ਤੇ ਅੰਡਾ ਖੜ੍ਹਾ ਤਿਆ ਫਿਰ ਤਾਂ ਕਹਿੰਦਾ ਤੁਹਾਡੀ ਦਿਹਾੜੀ ਰਹੂਗੀ ਇੰਨੀ ਓ, ਐਂ ਚੱਲੂ। ਜੇ ਕਹਿੰਦਾ ਇਸ ਤੋਂ ਵੀ ਨਾ ਨਾ ਖੜਿਆ, ਫਿਰ ਕਹਿੰਦਾ ਜਿਹੜੀ ਤੁਹਾਡੇ ਇਹਦੇ ਵਾਲੀ ਮਿਸਤਰੀ ਵਾਲੀ ਦਿਹਾੜੀ ਆ ਤੁਹਾਡੀ ਹੋਊਗੀ, ਤੁਹਾਡੇ ਵਾਲੀ ਦਿਹਾੜੀ ਇਹਨੂੰ ਮਿਲੂਗੀ, ਵੀ ਤੁਹਾਨੂੰ ਵੱਧ ਮਿਲਿਆ ਕਰੂਗੀ, ਇਹਨੂੰ ਘੱਟ ਮਿਲਿਆ ਕਰੂਗੀ। ਉਹ ਖੁਸ਼ ਹੋ ਗਏ ਵੀ ਹਾਂ, ਗੱਲ ਸਹੀ ਹੈ ਜੀ। ਤਾਂ ਮਿਸਤਰੀ ਨੂੰ ਬੁਲਾ ਲਿਆ। ਮਿਸਤਰੀ ਨੂੰ ਬੁਲਾਇਆ ਹੋਇਆ, ਮਿਸਤਰੀ ਨੂੰ ਕਹਿੰਦਾ ਵੀ ਹਾਂ, ਤੂੰ ਖੜਾ ਕਹਿੰਦਾ ਅੰਡੇ ਤੇ ਅੰਡਾ। ਮਿਸਤਰੀ ਕਹਿੰਦਾ ਜੀ, ਕਹਿੰਦਾ ਮੈਨੂੰ ਦੋ ਛੱਲੇ ਮੰਗਾ ਕੇ ਦਿਓ, ਉਂਗਲੀ 'ਚ ਪਾਉਣ ਵਾਲੇ ਛੱਲੇ। ਤਾਂ ਉਹਨੇ ਮਿਸਤਰੀ ਨੇ ਕੀ ਕਰਿਆ, ਦੋ ਇਹੋ ਜਿਹੇ ਛੱਲੇ ਮੰਗਾ ਲਏ। ਛੱਲੇ ਮੰਗਾਏ ਹੋਏ ਤਾਂ ਉਹਨੇ ਕੀ ਕਰਿਆ, ਇੱਕ ਛੱਲਾ ਨੀਚੇ ਰੱਖਿਆ, ਉਹਦੇ ਉੱਪਰ ਇੱਕ ਅੰਡਾ ਖੜਾਇਆ, ਫਿਰ ਇੱਕ ਛੱਲਾ ਐਵੇਂ ਰੱਖਿਆ ਤੇ ਉਹਦੇ ਉੱਪਰ ਵੀ ਉਹਨੇ ਇੱਕ ਅੰਡਾ। ਮਿਸਤਰੀ ਨੇ ਫਿਰ ਕੀ ਕਰਿਆ, ਕੋਸ਼ਿਸ਼ ਕਰੀ ਐਵੇਂ ਦੋ ਛੱਲੇ ਲੈ ਕੇ ਤੇ ਉਹਨਾਂ ਪਰ ਆਂਡੇ ਤੇ ਅੰਡਾ ਖੜਾ ਤਿਆ। ਤਾਂ ਸਾਰੇ ਲੇਬਰ ਵਾਲੇ ਹੈਰਾਨ ਹੋ ਗਏ, ਸਭ ਦੇ ਮੂੰਹ ਉੱਡ ਗਏ ਵੀ ਇਹ ਕੀ ਗੱਲ ਕੀ ਹੋ ਗਈ। ਤਾਂ ਜੱਜ ਕਹਿਣ ਲੱਗਿਆ ਵੀ ਇਹਦੇ ਵਿੱਚ ਇਹ ਕਲਾ ਵੀ ਇਹ ਆਂਡੇ ਤੇ ਅੰਡਾ ਖੜਾ ਸਕਦਾ, ਵੀ ਇਹਦੇ ਵਿੱਚ ਇਹ ਕਲਾ। ਤੇ ਕਹਿੰਦਾ ਵੀ ਜੇ ਤੁਹਾਡੇ 'ਚ ਇਹ ਕਲਾ ਹੁੰਦੀ ਤਾਂ ਕਹਿੰਦਾ ਤੁਹਾਡੀ ਵੀ ਦਿਹਾੜੀ ਇਹਨਾਂ ਤੋਂ ਵੱਧ ਹੁੰਦੀ। ਲੇਬਰ ਵਾਲਿਆਂ ਨੇ ਕੀ ਹੋਇਆ, ਉਹਨਾਂ ਨੇ ਆਪਣੀ ਹਾਰ ਮੰਨ ਲਈ ਤੇ ਮਿਸਤਰੀਆਂ ਦੀ ਜਿੱਤ ਹੋ ਗਈ। ਤੇ ਜਿਹੜਾ ਲੇਬਰ ਵਾਲਾ ਸੀ, ਉਹਨੂੰ ਵਿਚਾਰੇ ਨੂੰ ਨਾਲੇ ਤਾਂ ਜਿਹੜੀ ਬੱਸ ਕਰਾ ਕੇ ਲਿਆਇਆ ਉਹਦਾ ਕਿਰਾਇਆ ਭੁਗਤਣਾ ਪਿਆ, ਤੇ ਜਿਹੜੀਆਂ ਦਿਹਾੜੀਆਂ ਛੱਡੀਆਂ ਉਹ ਵੱਖ ਰਹੀਆਂ। ਤੇ ਹੁਣ ਵਿਚਾਰਾ ਫੇਰ ਦੁਬਾਰਾ ਲੇਬਰ ਕਰਨ ਲੱਗ ਗਿਆ। ਤੇ ਉਸਨੇ ਸੋਚਿਆ ਵੀ ਅੱਜ ਤੋਂ ਬਾਅਦ ਕਹਿੰਦਾ ਵੀ ਪਰਮਾਤਮਾ ਨੇ ਜਿਹੋ ਜਿਹਾ ਸਾਨੂੰ ਗੁਣ ਦਿਆ, ਕਹਿੰਦਾ ਵੀ ਅਸੀਂ ਉਹੋ ਜਿਹੇ ਉਹਦੇ ਜੋਗੇ ਹੀ ਹਾਂ, ਕਹਿੰਦਾ ਵੀ ਅਸੀਂ ਕਿਸੇ ਨਾਲ ਹੁਣ ਅੱਜ ਤੋਂ ਬਹਿਸ ਨਹੀਂ ਕਰਾਂਗੇ, ਵੀ ਇਸ ਕਰਕੇ ਸਾਨੂੰ ਵੀ ਸਾਡੇ ਤੋਂ ਗਲਤੀ ਹੋ ਗਈ।